Good evening everyone, hope so ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਪੰਜਾਬ ਪੁਲਿਸ ਦੇ ਰਿਗਾਰਡਿੰਗ ਜਿਹੜੀ ਮੈਡੀਵਲ ਹਿਸਟਰੀ ਹੈ ਜੀ, ਉਹ ਸਟਾਰਟ ਕਰ ਦਿੱਤੀ ਹੈ, ਠੀਕ ਹੈ। ਤੇ ਉਸ ਵਿੱਚ ਜਿਹੜਾ ਆਪਾਂ ਕੁਤਬਦੀਨ ਐਬਕ ਗੁਲਾਮ ਵੰਸ਼, ਠੀਕ ਹੈ, ਉਹ ਕੰਪਲੀਟ ਕਰ ਚੁੱਕੇ ਆ। ਇਸ ਵੀਡੀਓ ਵਿੱਚ ਆਪਾਂ ਜਿਹੜਾ ਗੁਲਾਮ ਵੰਸ਼ ਦਾ ਨੈਕਸਟ ਜਿਹੜਾ ਰੂਲਰ ਹੋਇਆ ਸੀਗਾ, ਉਹਦੇ ਬਾਰੇ ਗੱਲ ਕਰਾਂਗੇ, ਠੀਕ ਹੈ ਜੀ। ਕੁਤਬਦੀਨ ਐਬਕ ਤੋਂ ਬਾਅਦ ਨਾ ਕੁਝ ਸਮੇਂ ਲਈ ਉਸ ਦਾ ਪੁੱਤਰ ਆਰਾਮ ਸ਼ਾਹ ਗੱਦੀ ਤੇ ਬੈਠਾ ਸੀ, ਠੀਕ ਹੈ। ਬਟ ਉਹ ਥੋੜੇ ਟਾਈਮ ਲਈ ਬੈਠਾ ਸੀ ਗੱਦੀ ਤੇ, ਤੇ ਉਸ ਤੋਂ ਬਾਅਦ ਜਿਹੜਾ ਬੈਠਾ ਸੀ ਗੱਦੀ ਤੇ ਇਲਤੁਤਮਿਸ਼। ਤੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਗੁਲਾਮ ਵੰਸ਼ ਵਿੱਚ ਜੇ ਰੀਅਲ ਫਾਊਂਡਰ ਦੀ ਗੱਲ ਕਰੀਏ ਤਾਂ ਉਹ ਇਲਤੁਤਮਿਸ਼ ਹੀ ਸੀਗਾ, ਠੀਕ ਹੈ। ਤੇ ਇਸ ਨਾਲ ਰਿਲੇਟਡ ਬਹੁਤ ਸਾਰੇ ਫੈਕਟ ਹੈ ਜਿਹੜੇ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਨੇ, ਤੇ ਉਹ ਆਪਾਂ ਕਰਾਂਗੇ, ਠੀਕ ਹੈ ਜੀ। ਕੁਤਬਦੀਨ ਐਬਕ ਦੀ ਹੋ ਜਾਂਦੀ ਹੈ ਜੀ ਡੈਥ, ਠੀਕ ਹੈ। ਤੇ ਉਸ ਤੋਂ ਬਾਅਦ ਉਸ ਦਾ ਪੁੱਤਰ ਆਰਾਮ ਸ਼ਾਹ ਗੱਦੀ ਤੇ ਬੈਠਾ, ਠੀਕ ਹੈ। ਪਰ ਜਿਹੜਾ ਆਰਾਮ ਸ਼ਾਹ ਸੀਗਾ, ਉਹ ਗੱਦੀ ਦੇ ਯੋਗ ਨਹੀਂ ਸੀਗਾ, ਜਿਸ ਕਰਕੇ ਜੀ ਜਿਹੜੇ ਜਨਤਾ ਸੀਗੀ, ਉਹਨਾਂ ਨੇ ਨਾ ਇਲਤੁਤਮਿਸ਼ ਨੂੰ ਗੱਦੀ ਤੇ ਬਿਠਾ ਦਿੱਤਾ। ਜਿਹੜਾ ਇਲਤੁਤਮਿਸ਼ ਸੀਗਾ, ਠੀਕ ਹੈ, ਇਸ ਨੂੰ ਗੱਦੀ ਤੇ ਬਿਠਾਇਆ ਗਿਆ, ਠੀਕ ਹੈ, ਆਰਾਮ ਸ਼ਾਹ ਤੋਂ ਬਾਅਦ। ਜਿਹੜਾ ਇਹ ਇਲਤੁਤਮਿਸ਼ ਸੀ ਨਾ, ਇਹ ਕੁਤਬਦੀਨ ਐਬਕ ਦਾ ਗੁਲਾਮ ਸੀਗਾ ਤੇ ਉਸ ਤੋਂ ਬਾਅਦ ਇਹ ਕੁਤਬਦੀਨ ਐਬਕ ਦਾ ਜਵਾਈ ਬਣ ਗਿਆ ਸੀ, ਠੀਕ ਹੈ। ਤੇ ਜਿਹੜਾ ਇਹਨੇ ਰੂਲ ਕੀਤਾ ਸੀਗਾ ਗੁਲਾਮ ਵੰਸ਼ ਦੇ ਅੰਡਰ, ਠੀਕ ਹੈ, ਐਜ਼ ਅ ਰੂਲਰ, ਠੀਕ, 1210 ਤੋਂ ਲੈ ਕੇ 1236, ਠੀਕ ਹੈ। ਇਹ ਇਹਦਾ ਜਦੋਂ ਇਹ ਰਾਜਾ ਬਣਿਆ ਸੀ, ਉਦੋਂ ਦਾ ਟਾਈਮ ਪੀਰੀਅਡ ਹੈ, ਠੀਕ ਹੈ ਜੀ। ਜਿਹੜਾ ਇਲਤੁਤਮਿਸ਼ ਸੀਗਾ, ਇਹ ਇਲਬਾਰੀ ਜਾਂ ਅਲਬਾਰੀ ਕਬੀਲੇ ਨਾਲ ਸੰਬੰਧ ਰੱਖਦਾ ਸੀ। ਇਹ ਪਹਿਲਾ ਅਸਲੀ ਸੁਲਤਾਨ ਸੀ, ਠੀਕ ਹੈ। ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਜਿਹੜਾ ਇਲਤੁਤਮਿਸ਼ ਹੈ, ਉਹ ਰੀਅਲ ਫਾਊਂਡਰ ਹੈ ਗੁਲਾਮ ਵੰਸ਼ ਦਾ, ਠੀਕ ਹੈ। ਜੇਕਰ ਕੱਲਾ ਸੰਸਥਾਪਕ ਪੁੱਛਿਆ ਜਾਵੇ ਤਾਂ ਉਹ ਤਾਂ ਹੈਗਾ ਜੀ ਕੁਤਬਦੀਨ ਐਬਕ, ਬਟ ਜੇਕਰ ਰੀਅਲ ਫਾਊਂਡਰ ਦੀ ਗੱਲ ਕੀਤੀ ਜਾਵੇ ਤਾਂ ਰੀਅਲ ਫਾਊਂਡਰ ਜਿਹੜਾ ਹੈਗਾ ਜੀ, ਉਹ ਇਲਤੁਤਮਿਸ਼ ਹੈ, ਠੀਕ ਹੈ। ਇਲਤੁਤਮਿਸ਼ ਨੇ ਨਾ ਇਕਤਾ ਸਿਸਟਮ ਚਲਾਇਆ ਸੀਗਾ ਤੇ ਹਰ ਇਕਤੇ ਦਾ ਇੱਕ ਇਕਤਾਦਾਰ ਹੁੰਦਾ ਸੀ। ਇਸ ਤੋਂ ਇਲਾਵਾ ਜਿਹੜਾ ਇਲਤੁਤਮਿਸ਼ ਸੀ, ਇਹਨੇ ਜਸਟਿਸ ਬਿੱਲ ਨੂੰ ਇੰਟਰੋਡਿਊਸ ਕੀਤਾ ਸੀ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਇਹ। ਇਲਤੁਤਮਿਸ਼ ਨੇ ਨਾ ਇੱਕ 40 ਵਿਅਕਤੀਆਂ ਦੀ ਕਮੇਟੀ ਬਣਾਈ ਸੀ, ਜਿਸ ਨੂੰ ਚਾਲੀਸਾ ਆਖਦੇ ਸਨ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਇਲਤੁਤਮਿਸ਼ ਸੀਗਾ, ਇਹਨੂੰ ਫਾਦਰ ਆਫ ਟੌਮ ਬਿਲਡਿੰਗ ਵੀ ਕਿਹਾ ਜਾਂਦਾ, ਠੀਕ ਹੈ। 1229 ਈਸਵੀ ਵਿੱਚ ਇਲਤੁਤਮਿਸ਼ ਨੇ ਕੁਤਬ ਮੀਨਾਰ ਦੇ ਨਿਰਮਾਣ ਨੂੰ ਪੂਰਾ ਕਰਵਾਇਆ ਸੀ, ਠੀਕ ਹੈ। ਜੇਕਰ ਐਵੇਂ ਪੁੱਛ ਲੈਣ ਕਿ ਕੁਤਬ ਮੀਨਾਰ ਬਣਵਾਇਆ ਕਿਹਨੇ ਸੀ, ਤਾਂ ਕੁਤਬ ਮੀਨਾਰ ਬਣਵਾਇਆ ਸੀ ਜੀ ਕੁਤਬਦੀਨ ਐਬਕ ਨੇ, ਉਸ ਨੇ ਸਟਾਰਟ ਕੀਤਾ ਸੀਗਾ, ਠੀਕ ਹੈ। ਆਪਣੇ ਗੁਰੂ ਬਖਤਿਆਰ ਕਾਕੀ ਦੀ ਯਾਦ ਵਿੱਚ ਬਣਾਉਣਾ ਸ਼ੁਰੂ ਕੀਤਾ ਸੀ ਕੁਤਬਦੀਨ ਐਬਕ ਨੇ, ਠੀਕ ਹੈ। ਬਟ ਜੇਕਰ ਕੰਪਲੀਟ ਦਾ ਪੁੱਛ ਲੈਣ ਵੀ ਕੰਪਲੀਟ ਕਿਹਨੇ ਕੀਤਾ ਸੀ ਜਾਂ ਕੰਪਲੀਟ ਕਿਹਨੇ ਕਰਵਾਇਆ ਸੀਗਾ, ਤਾਂ ਇਲਤੁਤਮਿਸ਼ ਨੇ ਕਰਵਾਇਆ ਸੀਗਾ ਕੁਤਬ ਮੀਨਾਰ ਨੂੰ ਕੰਪਲੀਟ, ਠੀਕ ਹੈ ਜੀ।
ਇਲਤੁਤਮਿਸ਼ ਜਿਹੜਾ ਸੀਗਾ, ਇਹ ਦਿੱਲੀ ਦਾ ਪਹਿਲਾ ਸੁਲਤਾਨ ਸੀਗਾ ਜਿਸ ਨੇ ਦੋ ਸਿੱਕੇ ਜਾਰੀ ਕੀਤੇ ਸੀਗੇ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਇੱਕ ਤਾਂ ਸਿਲਵਰ ਟੰਕਾ ਤੇ ਦੂਜਾ ਸੀਗਾ ਕਾਪਰ ਜੀਤਲ। ਜਿਹੜਾ ਕਿ ਸਿਲਵਰ ਟੰਕਾ ਸੀਗਾ, ਇਹਦਾ ਜਿਹੜਾ ਭਾਰ ਕਹਿ ਲਓ, ਉਹ ਸੀਗਾ ਜੀ 175 ਗ੍ਰਾਮ, ਠੀਕ ਹੈ, weight ਸੀਗਾ ਇਹਦਾ। ਇਲਤੁਤਮਿਸ਼ ਨੂੰ ਸਲੇਵ ਆਫ the slave ਕਿਹਾ ਜਾਂਦਾ ਹੈ। ਇਲਤੁਤਮਿਸ਼ ਨੂੰ ਅਬਾਸਦ ਦਾ ਖਲੀਫਾ ਸੀਗਾ ਜੀ ਮਨਸੂਰ। ਉਹਨੇ ਪਹਿਚਾਣ ਪੱਤਰ 1229 ਈਸਵੀ ਵਿੱਚ ਦੀ ਚਿੱਠੀ ਦਿੱਤੀ ਸੀ, ਜਿਸ ਨਾਲ ਇਲਤੁਤਮਿਸ਼ ਭਾਰਤ ਦਾ ਸੁਤੰਤਰ ਸ਼ਾਸਕ ਬਣ ਗਿਆ ਸੀ, ਠੀਕ ਹੈ। ਇਲਤੁਤਮਿਸ਼ ਨੂੰ ਅਮੀਰ ਅਲ ਮਸੀਨ ਕਿਹਾ ਜਾਂਦਾ ਹੈ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਇਹ ਵੀ। ਤਰਾਇਨ ਦੀ ਤੀਜੀ ਲੜਾਈ ਕੁਤਬਦੀਨ ਐਬਕ ਦੇ ਗੁਲਾਮ ਜਲਦੌਜ, ਉਸ ਸਮੇਂ ਜਿਹੜਾ ਜਲਦੌਜ ਸੀਗਾ ਉਹ ਗਜਨੀ ਦਾ ਸੁਤੰਤਰ ਸ਼ਾਸਕ ਸੀਗਾ ਤੇ ਇਹ ਵੀ ਜਿਹੜਾ ਕੁਤਬਦੀਨ ਐਬਕ ਦਾ ਗੁਲਾਮ ਸੀ, ਤੇ ਇਲਤੁਤਮਿਸ਼ ਵਿਚਕਾਰ ਹੋਈ ਸੀਗੀ। ਕਦੋਂ ਹੋਈ ਸੀ? 1215 ਈਸਵੀ ਵਿੱਚ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜੀ ਫਾਈਟ ਹੈਗੀ ਹੈ ਜੀ, ਠੀਕ ਹੈ, ਵਾਰ ਹੈਗੀ ਹੈ ਜਿਹੜੀ, ਇਹ ਇੰਪੋਰਟੈਂਟ ਹੈ ਜੀ, ਠੀਕ ਹੈ। ਤਰਾਇਨ ਦੀਆਂ ਦੋ ਲੜਾਈਆਂ ਤਾਂ ਸਾਰੇ ਪੜ੍ਹ ਲੈਂਦੇ ਆ, ਤੀਸਰੀ ਲੜਾਈ ਨੂੰ ਸਕਿੱਪ ਕਰ ਦਿੰਦੇ ਆ ਬੱਚੇ, ਬਟ ਤੁਸੀਂ ਇਹਨੂੰ ਪੜ੍ਹਨਾ, ਕਿਉਂਕਿ ਹੁਣ ਜਿਹੜਾ ਐਗਜ਼ਾਮ ਦਾ ਲੈਵਲ ਉਹ ਕਾਫੀ ਜ਼ਿਆਦਾ ਹਾਈ ਹੋ ਚੁੱਕਾ, ਠੀਕ ਹੈ, ਤੇ ਕੋਈ ਪਤਾ ਨਹੀਂ ਐਗਜ਼ਾਮੀਨਰ ਨੇ ਕਿੱਥੋਂ ਕੁਐਸਚਨ ਪੁੱਛ ਲੈਣਾ, ਠੀਕ ਹੈ ਜੀ। ਇਸ ਤੋਂ ਇਲਾਵਾ ਜੀ ਇਲਤੁਤਮਿਸ਼ ਦੇ ਨਾਲ ਰਿਲੇਟਡ ਕੁਝ ਇੱਕ ਦੋ ਇੰਪੋਰਟੈਂਟ ਫੈਕਟ, ਉਹ ਵੀ ਤੁਸੀਂ ਦੇਖ ਲਓ, ਠੀਕ ਹੈ। ਇਲਤੁਤਮਿਸ਼ ਦੇ ਦਰਬਾਰ ਵਿੱਚ ਨਾ ਇੱਕ ਲੇਖਕ ਸੀਗਾ ਜਿਸ ਦਾ ਨਾਮ ਸੀ ਮਿਨਹਾਜ ਉਲ ਸਿਰਾਜ, ਠੀਕ ਹੈ, ਤੇ ਇਸ ਨੇ ਤਬਾਕਤ ਏ ਨਾਸਰੀ ਨਾਮ ਦੀ ਬੁੱਕ ਲਿਖੀ ਸੀ। ਕੁਐਸਚਨ ਬੁੱਕ ਚੋਂ ਵੀ ਬਣਦਾ ਜੀ, ਜੀਕੇ 'ਚ ਨਾ ਹਰ ਕਿਤੋਂ ਜਿਹੜਾ ਕੁਐਸਚਨ ਐਗਜ਼ਾਮੀਨਰ ਪਾ ਸਕਦਾ, ਠੀਕ ਹੈ। ਤੇ ਕੁਐਸਚਨ ਇਸ ਤਰ੍ਹਾਂ ਬਣਦਾ ਕਿ ਮਿਨਹਾਜ ਉਲ ਸਿਰਾਜ ਕਿਸ ਦੇ ਦਰਬਾਰ ਵਿੱਚ ਲੇਖਕ ਸੀਗਾ? ਤਾਂ ਇਹ ਸੀਗਾ ਜੀ ਇਲਤੁਤਮਿਸ਼ ਦੇ ਦਰਬਾਰ ਵਿੱਚ ਲੇਖਕ, ਠੀਕ ਹੈ। ਇਲਤੁਤਮਿਸ਼ ਦੀ ਮੌਤ ਤੋਂ ਬਾਅਦ ਕੁਝ ਸਮੇਂ ਲਈ ਜਿਹੜਾ ਰੁਕਨੁਦੀਨ ਫਿਰੋਜ਼ ਸ਼ਾਹ ਇਹ ਗੱਦੀ ਤੇ ਬੈਠਾ ਸੀਗਾ, 1236 ਵਿੱਚ ਬੈਠਾ ਸੀ ਤੇ ਉਸੇ ਟਾਈਮ ਹੀ, ਉਸੇ ਸਾਲ ਹੀ ਇਸ ਨੂੰ ਗੱਦੀ ਤੋਂ ਉਤਾਰ ਦਿੱਤਾ ਗਿਆ ਸੀਗਾ। ਤੇ ਰੁਕਨੁਦੀਨ ਫਿਰੋਜ਼ ਸ਼ਾਹ ਨੂੰ ਅਤੇ ਇਸ ਦੀ ਮਾਂ ਨੂੰ ਚਾਲੀਸਾ ਨੇ ਮਾਰ ਦਿੱਤਾ ਸੀ, ਜਿਹੜੀ ਕਿ ਇਲਤੁਤਮਿਸ਼ ਨੇ ਬਣਾਈ ਸੀਗੀ। 40 ਵਿਅਕਤੀਆਂ ਦੀ ਇੱਕ ਜਿਹੜੀ ਕਮੇਟੀ ਬਣਾਈ ਹੋਈ ਸੀਗੀ ਇਲਤੁਤਮਿਸ਼ ਨੇ, ਠੀਕ ਹੈ, ਉਹ ਉਸਨੇ ਰੁਕਨੁਦੀਨ ਫਿਰੋਜ਼ ਸ਼ਾਹ ਨੂੰ ਤੇ ਉਸ ਦੀ ਮਾਂ ਨੂੰ ਮਾਰ ਦਿੱਤਾ ਸੀ, ਠੀਕ ਹੈ। ਤਾਂ ਇਹ ਤਾਂ ਸੀਗੀ ਜੀ ਗੁਲਾਮ ਵੰਸ਼ ਦੇ ਸ਼ਾਸਕ ਇਲਤੁਤਮਿਸ਼ ਬਾਰੇ ਇੰਪੋਰਟੈਂਟ ਇਨਫੋਰਮੇਸ਼ਨ, ਠੀਕ ਹੈ। ਨੈਕਸਟ ਵੀਡੀਓ ਵਿੱਚ ਆਪਾਂ ਗੁਲਾਮ ਵੰਸ਼ ਦੇ ਨੈਕਸਟ ਰੂਲਰ ਬਾਰੇ ਪੜਾਂਗੇ, ਠੀਕ ਹੈ, ਜਿਹੜੇ ਕਿ ਹੈਗੇ ਜੀ ਰਜ਼ੀਆ ਸੁਲਤਾਨਾ। ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਠੀਕ ਹੈ, ਉਸ ਬਾਰੇ ਆਪਾਂ ਪੜਾਂਗੇ, ਠੀਕ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਠੀਕ ਹੈ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।